ਅੱਜ ਦੇ ਵਲੌਗ ਦੇ ਵਿੱਚ ਆਪਾਂ ਪਹੁੰਚੇ ਹਾਂ takhat shri damdama sahib ਤਲਵੰਡੀ ਸਾਬੋ ਬਠਿੰਡਾ। ਆਪਾਂ ਕਰਾਂਗੇ ਅੱਜ takhat shri damdama sahib ਦੇ ਦਰਸ਼ਨ ਤੇ ਨਾਲੇ ਵੇਖਾਂਗੇ ਸ਼ਾਸਤਰ ਤੇ ਨਾਲੇ ਕਰਾਂਗੇ ਆਪਾਂ ਅੱਜ ਦਮਦਮਾ ਸਾਹਿਬ ਦੇ ਇਤਿਹਾਸ ਦੀ ਗੱਲ। ਇਹ ਆ ਜੀ ਤਖਤ ਸਾਹਿਬ ਦੀ ਪਹਿਲੀ ਡਿਉਢੀ ਤੇ ਇੱਥੋਂ ਦੀ ਜਾਣ ਵਾਲਾ ਰਸਤਾ ਹੁਣ ਦੁਬਾਰੇ ਤਿਆਰ ਕੀਤਾ ਜਾ ਰਿਹਾ ਨਵਾਂ। ਇਸ ਵੀਰ ਦਾ ਨਾਂ ਹੈ ਗੁਰਪ੍ਰੀਤ ਤੇ ਇਹ ਆ ਬਿਜਲੀ ਦਾ ਮਿਸਤਰੀ, ਪਿੰਡ ਦਾ ਬਹਿਮਣ ਆ। ਤਖਤ ਸਾਹਿਬ ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਏ ਤੇ ਇਸ ਵੀਰ ਦਾ ਨਾਂ ਹੈ ਸਰਬਜੀਤ, ਇਹ ਬਠਿੰਡੇ ਤੋਂ ਆ ਵੀਰ। ਤਖਤ ਸਾਹਿਬ ਨੂੰ ਜਾਂਦਿਆਂ ਰਸਤੇ ਦੇ ਵਿੱਚ ਸੱਜੇ ਹੱਥ ਆਉਂਦਾ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ। ਇਸ ਗੁਰਦੁਆਰਾ ਸਾਹਿਬ ਨੂੰ ਲਿਖਣਸਰ ਵੀ ਕਿਹਾ ਜਾਂਦਾ। ਸੰਗਤਾਂ ਇੱਥੇ ਆ ਕੇ ਪੈਂਤੀ ਲਿਖਦੀਆਂ। ਚਰਨ ਕੁੰਡ ਦੇ ਵਿੱਚ ਪੈਰ ਧੋਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਤਖਤ ਸਾਹਿਬ ਦੇ ਦਰਸ਼ਨਾਂ ਨੂੰ। ਜਾਂਦਿਆਂ ਨੂੰ ਖੱਬੇ ਹੱਥ ਹੀ ਬਾਬਾ ਦੀਪ ਸਿੰਘ ਜੀ ਦਾ ਭੋਰਾ। ਇਹਦੇ ਅੰਦਰ ਵੀਡੀਓਗ੍ਰਾਫੀ ਜਿਹੜੀ ਉਹ ਨਹੀਂ ਕਰ ਸਕਦੇ, ਮਨਾਹੀ ਆ। ਤੇ ਖੱਬੇ ਹੱਥ ਹੀ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਮਿਲਦੀ ਆ। ਇਸੇ ਸਥਾਨ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਮਨੀ ਸਿੰਘ ਦੇ ਪਾਸੋਂ ਲਿਖਵਾਈ ਸੀ, ਜਿਸ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਸ਼ਲੋਕ ਤੇ ਰਾਗਮਾਲਾ ਸ਼ਾਮਲ ਕੀਤੀ ਗਈ। ਇਸੇ ਸਥਾਨ ਦੇ ਉੱਪਰ ਸੰਪੂਰਨਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹੋਈ ਸੀ ਤੇ ਬਾਬਾ ਦੀਪ ਸਿੰਘ ਜੀ ਨੇ ਕਾਗਜ਼, ਕਲਮ ਤੇ ਸਿਆਹੀ ਤਿਆਰ ਕਰਕੇ ਲਿਖਾਰੀਆਂ ਨੂੰ ਦਿੱਤੀ। ਇਹ ਆ ਜੀ takhat shri damdama sahib ਦਾ ਅੰਦਰਲਾ ਦ੍ਰਿਸ਼ ਦਰਬਾਰ ਸਾਹਿਬ ਦਾ, ਤੇ ਰਾਜਿਆਂ ਦੇ ਤਖਤਾਂ ਨੂੰ ਮਾਤ ਪਾਉਂਦਾ ਤਖਤ ਗੁਰੂ ਸਾਹਿਬ ਦਾ। ਤੇ ਤਖਤ ਸਾਹਿਬ ਦੇ ਉੱਪਰ ਇਹ ਆ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ੀਸ਼ਾ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਅਤੇ ਮੋਹਰਾਂ ਨੇ। ਇਹਨਾਂ ਸ਼ਸਤਰਾਂ ਦੇ ਵਿੱਚ ਇੱਕ ਬੰਦੂਕ, ਇੱਕ ਤੇਗ, ਇੱਕ ਕਿਰਪਾਨ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਤਖਤ ਸਾਹਿਬ ਦੀ ਮੋਹਰ ਜੋ ਤਖਤ ਸਾਹਿਬ ਦੇ ਉੱਪਰ ਸ਼ੋਭਾ ਪਾ ਰਹੀ ਆ। ਇਹ ਹੈ ਜੀ ਬਾਬਾ ਦੀਪ ਸਿੰਘ ਜੀ ਦਾ ਖੂਹ। ਇਹ ਖੂਹ ਤਖਤ ਸਾਹਿਬ ਦੇ ਸੱਜੇ ਪਾਸੇ ਆ। ਜਦੋਂ ਆਪਾਂ ਤਖਤ ਸਾਹਿਬ ਨੂੰ ਅੰਦਰ ਆਉਣੇ ਆ, ਸਾਹਮਣੇ ਤਖਤ ਸਾਹਿਬ ਰਹਿ ਜਾਂਦੇ ਆ ਤੇ ਸੱਜੇ ਹੱਥ ਇੱਧਰਲੇ ਪਾਸੇ ਬਾਬਾ ਦੀਪ ਸਿੰਘ ਜੀ ਦਾ ਖੂਹ ਆ। ਇਹ ਖੂਹ ਥੋੜ੍ਹਾ ਜਿਹਾ ਨੀਵਾਂ ਤਖਤ ਸਾਹਿਬ ਤੋਂ।
ਇਹਨੂੰ ਅੱਜ ਅਸੀਂ ਨਾਲ ਲੈ ਕੇ ਆਏ ਹਾਂ। ਇਸ ਬੰਦੇ ਨੂੰ ਅੱਜ ਅਸੀਂ ਨਾਲ ਲੈ ਕੇ ਆਏ ਹਾਂ। ਕਾਹਦੇ ਵਾਸਤੇ?
ਸ਼ਾਸਤਰ ਲੈਣ ਚੱਲੇ।
ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਪੁੱਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇੱਥੋਂ ਦਾ ਇਤਿਹਾਸ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ। ਇਹ ਆ ਜੀ ਉਹ ਪੰਕਤੀ ਜੋ ਗੁਰੂ ਸਾਹਿਬ ਨੇ ਉਚਾਰੀ ਸੀ। ਇਹ ਗੁਰਦੁਆਰਾ ਸਾਹਿਬ takhat shri damdama sahib ਦੇ ਬੈਕ ਸਾਈਡ ਪਿਛਲੇ ਪਾਸੇ ਨੂੰ ਸੁਸ਼ੋਭਿਤ ਆ। ਇੱਧਰਲੇ ਪਾਸੇ ਤਖਤ ਸਾਹਿਬ ਨੇ ਤੇ ਇੱਥੋਂ ਦੀ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ। ਇਹ ਆ ਜੀ ਉਹ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਖਾਲਸੇ ਦੇ ਉੱਪਰੋਂ ਮੈਂ ਆਪਣੇ ਚਾਰ ਪੁੱਤਰ ਕੁਰਬਾਨ ਕਰ ਦਿੱਤੇ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਦੇ ਵਿੱਚੋਂ ਅੰਦਰਲਾ ਦ੍ਰਿਸ਼। ਤੇ ਇਸੇ ਗੁਰਦੁਆਰਾ ਸਾਹਿਬ ਅਤੇ ਤਖਤ ਸਾਹਿਬ ਦੇ ਵਿਚਕਾਰ ਭਾਈ ਡੱਲੇ ਦੀ ਸਮਾਧ ਬਣੀ ਹੋਈ ਆ। ਇਹ ਹੈ ਜੀ ਭਾਈ ਡੱਲੇ ਦੀ ਸਮਾਧ ਤੇ ਸਾਹਮਣੇ ਵਾਲੇ ਪਾਸੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਇਹ ਆ ਭਾਈ ਡੱਲੇ ਦੀ ਸਮਾਧ ਤੇ ਇਧਰਲੇ ਪਾਸੇ ਤਖਤ ਸਾਹਿਬ ਆ। ਇਹ ਆ ਜੀ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਦਾ ਗੁਰਦੁਆਰਾ ਸਾਹਿਬ। ਇਹਨਾਂ ਬਾਰੇ ਪਤਾ ਹੀ ਆ ਕਿ ਗੁਰੂ ਸਾਹਿਬ ਨੇ ਜਦੋਂ ਭਾਈ ਡੱਲੇ ਨੂੰ ਕਿਹਾ ਸੀ ਕਿ ਆਪਣੇ ਕੁਝ ਸਿਪਾਹੀ ਲੈ ਕੇ ਆਓ, ਅਸੀਂ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ, ਤੇ ਫੌਜ ਸਾਰੀ ਭੱਜ ਖਲੋਤੀ ਸੀ ਤੇ ਪਰ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ ਆ ਕੇ ਸਾਹਮਣੇ ਖੜ੍ਹ ਗਏ ਸੀ। ਹੁਣ ਪਹੁੰਚ ਚੁੱਕੇ ਹਾਂ ਜੀ ਆਪਾਂ ਸ਼ਸਤਰਾਂ ਵਾਲੀ ਦੁਕਾਨ ਦੇ ਉੱਪਰ ਤੇ ਇੱਥੇ ਬਹੁਤ ਤਰ੍ਹਾਂ ਦੇ ਸ਼ਸਤਰ ਪਏ ਹੋਏ ਨੇ ਤੇ ਬੜੇ ਹੀ ਸੋਹਣੇ ਸ਼ਸਤਰ ਨੇ। ਇੱਧਰਲੇ ਪਾਸੇ ਸਾਹਮਣੇ ਜਿਹੜੀ ਕਿਰਪਾਨ ਪਈ ਆ ਨਾ ਗੋਲੀਆ, ਬਾਈ ਨੇ ਦੱਸਿਆ ਇਹਦੀ ਕੀਮਤ ਤੇਰ੍ਹਾਂ ਹਜ਼ਾਰ ਰੁਪਈਆ, ਚਾਂਦੀ ਦਾ ਕੰਮ ਹੋਇਆ। ਇਹ ਆ ਜੀ ਕੜੇ, ਸਰਬਲੋਹ ਦੇ ਕੜੇ, ਬੜੇ ਸੋਹਣੇ ਕੜੇ ਆ। ਵੈਸੇ ਕੜਾ ਖਰੀਦਣਾ ਹੋਵੇ ਸਾਫ਼ ਕੜਾ ਇਹੋ ਜਿਹਾ ਖਰੀਦਣਾ ਚਾਹੀਦਾ, ਵੱਟਾਂ ਵਾਲਾ ਕੜਾ ਨਹੀਂ ਖਰੀਦਣਾ ਚਾਹੀਦਾ, ਉਹਦੇ ਵਿੱਚ ਮੈਲ ਵੀ ਪੈਂਦੀ ਆ ਅਤੇ ਉਹਦੀ ਜੰਗਾਲ ਜਿਹੜੀ ਉਹ ਲਹਿੰਦੀ ਨਹੀਂ, ਸਾਫ਼ ਨਹੀਂ ਹੁੰਦੀ। ਇਹੋ ਜਿਹੇ ਕੜਿਆਂ ਦੀ ਜੰਗਾਲ ਸਾਫ਼ ਨਹੀਂ ਹੁੰਦੀ। ਵੈਸੇ ਕੜੇ ਵੀ ਸਾਰੇ ਸਟੀਲ ਦੇ ਬਣੇ ਹੁੰਦੇ ਆ, ਸਰਬਲੋਹ ਦੇ ਕੜੇ ਸਰਬਲੋਹ ਦੇ ਹੁੰਦੇ ਆ। ਬਾਈ ਕੋਲੇ ਫੈਂਸੀ ਕੜੇ ਵੀ ਸੀਗੇ। ਇਹ ਕੜਾ ਬਹੁਤ ਪਾਇਆ ਦੇਖਿਆ ਮੈਂ। ਕਿਹਦੇ ਕਿਹਦੇ ਕੋਲੇ ਹੈਗਾ ਕੜਾ ਇਹੋ ਜਿਹਾ ਤੇ ਕਮੈਂਟ ਕਰਿਓ। ਵੈਸੇ ਇਹ ਉਹਨਾਂ ਕੜਿਆਂ ਨਾਲੋਂ ਥੋੜ੍ਹਾ ਜਿਹਾ ਫਰਕ 'ਚ ਆ, ਕਿਉਂਕਿ ਇਹਦੀ ਉੱਪਰ ਵਾਲੀ ਕੰਨੀ ਤਿੱਖੀ ਨਹੀਂ ਹੈਗੀ, ਇੱਕ ਪਾਸੇ ਪੈਂਤੀ ਲਿਖੀ ਹੋਈ ਆ। ਰਬੜ ਦੇ ਕੰਘਿਆਂ ਨਾਲੋਂ ਇਹ ਕੰਘੇ ਬਹੁਤ ਸਹੀ ਰਹਿੰਦੇ ਆ, ਮੈਂ ਇਹੀ ਵਰਤਦਾ। ਅਤੇ ਇਹ ਕੰਘੇ ਬਹੁਤ ਵਧੀਆ ਰਹਿੰਦੇ ਆ, ਪਰ ਆਹ ਜਿਹੜਾ ਦੂਜਾ ਕੰਘਾ ਨਾ ਵੱਡਾ, ਆਹ ਵਾਲਾ ਕੰਘਾ, ਇਹ ਟੁੱਟ ਜਾਂਦਾ ਛੇਤੀ। ਮੈਂ ਇੱਕ ਦੋ ਵਾਰੀ ਲਿਆਂਦਾ ਇਹ। ਇਸ ਗੋਲੀਏ ਦੀ ਕੀਮਤ ਆ ਤੇਰਾਂ ਹਜ਼ਾਰ ਰੁਪਈਆ। ਅਤੇ ਬੜਾ ਸੋਹਣਾ ਗੋਲੀਆ, ਸਰਬਲੋਹ ਦਾ ਬਣਿਆ ਹੋਇਆ, ਤੇਜ਼ ਪੂਰੀ ਧਾਰ ਹੈ ਇਹਦੀ ਅਤੇ ਪਕੜ ਇਹਦੇ ਵਿੱਚ ਪੂਰੇ ਹੱਥ ਦੀ ਪੂਰੀ ਪੂਰੀ ਆਉਂਦੀ ਆ। ਵੈਸੇ ਮੇਰੇ ਹੱਥ ਤੋਂ ਥੋੜ੍ਹਾ ਜਿਹਾ ਛੋਟਾ ਸੀ, ਸਰਬਜੀਤ ਦੇ ਅਤੇ ਬਿੰਦਰ ਦੇ ਹੱਥ ਦੇ ਵਿੱਚ ਇਹ ਪੂਰਾ ਆ ਗਿਆ ਸੀਗਾ। ਉਹ ਸਾਹਮਣੇ ਬਲਜਿੰਦਰ ਖੜ੍ਹਾ, ਇਹਨੇ ਲੈਣੇ ਸੀਗੇ ਸਿਮਰਨੇ। ਇਹ ਨਿਹੰਗਾਂ ਸਿੰਘਾਂ ਦੇ ਪਾਇਆ ਹੁੰਦਾ, ਅਕਸਰ ਤੁਸੀਂ ਦੇਖਿਆ ਹੋਣਾ, ਅਤੇ ਪਰ ਇਹਦੇ ਮੇਚ ਦਾ ਇੱਥੋਂ ਮਿਲਿਆ ਨਹੀਂ ਅਤੇ ਨਾ ਹੀ ਮੇਰੇ ਹੱਥ ਦੇ ਵਿੱਚ ਕੋਈ ਸਹੀ ਤਰੀਕੇ ਦੇ ਨਾਲ ਆਇਆ ਇਹ। ਇਹ ਅੱਡੋ ਅੱਡੀ ਹੱਥ ਦੇ ਹਿਸਾਬ ਨਾਲ ਆ। ਆਹ ਥੋੜ੍ਹਾ ਜਿਹਾ ਆਉਂਦਾ ਸੀ ਮੇਰੇ, ਪਰ ਥੋੜ੍ਹਾ ਜਿਹਾ ਇਹ ਦੂਜੇ ਪਾਸਿਓਂ ਢਿੱਲਾ ਹੋ ਜਾਂਦਾ। ਹਾਂ ਦੇਖੋ, ਇਹਦਾ ਹੱਥ ਮੇਰੇ ਨਾਲ ਛੋਟਾ, ਇਹਦੇ ਹੱਥ 'ਚੋਂ ਹੀ ਤੁਰਿਆ ਫਿਰਦਾ ਇਹ। ਮੇਰਾ ਹੱਥ ਇਹਦੇ ਨਾਲ ਥੋੜ੍ਹਾ ਜਿਹਾ ਭਾਰੀ ਆ। ਆਹ ਦੇਖੋ, ਮੇਰੇ ਹੱਥ 'ਚੋਂ ਨਿਕਲਦਾ ਇਹ। ਇਹਦੇ ਵਿੱਚ ਅੱਠ ਨਗਾਂ ਵਾਲੇ ਹੁੰਦੇ ਆ, ਨੌ ਵਾਲੇ ਹੁੰਦੇ ਆ, ਸੱਤਾਂ ਵਾਲੇ ਵੀ ਹੁੰਦੇ ਆ। ਅੱਡੋ ਅੱਡੀ ਪੰਜੇ ਦੇ ਹਿਸਾਬ ਦੇ ਨਾਲ ਇਹ ਆਉਂਦੇ ਆ ਆਪਣੇ। ਆਹ ਛੋਟਾ, ਪਹਿਲਾਂ ਵਾਲਾ ਵੱਡਾ ਸੀ। ਅਤੇ ਆਹ ਚੀਜ਼ ਹੁੰਦੀ ਹੈ ਸਿਮਰਨਾ। ਇਹ ਨਿਹੰਗਾਂ ਸਿੰਘਾਂ ਦੇ ਪਾਇਆ ਤੁਸੀਂ ਅਕਸਰ ਹੀ ਦੇਖਿਆ ਹੋਣਾ। ਇਹ ਹੁੰਦਾ ਜੀ ਸਿਮਰਨਾ। ਆਹ ਪੰਜਾਬੀ ਦੀ ਕਿਤਾਬ ਪਈ ਹੈ ਇੱਥੇ ਇੱਕ, ਪਹਿਲੀ ਕਿਤਾਬ। ਇਹ ਉਹੀ ਕਿਤਾਬ ਆ ਸ਼ਾਇਦ, ਹਾਂ ਇਹ ਉਹੀ ਕਿਤਾਬ ਆ। ਇਹ ਲੱਖੇ ਸਿਧਾਣੇ ਨੇ ਵੀ ਦਿਖਾਈ ਸੀ ਇੱਕ ਦਿਨ ਵੀਡੀਓ ਦੇ ਵਿੱਚ। ਬਹੁਤ ਸੋਹਣੇ ਇਹਦੇ ਵਿੱਚ ਸ਼ਬਦ ਆ, ਪੁਰਾਣੇ ਸ਼ਬਦ। ਅਤੇ ਇਹਦੇ ਵਿੱਚ ਸੱਸਾ ਸੁਰਮੇਦਾਨੀ, ਇਹ ਮੇਰੇ ਕੋਲ ਵੀ ਹੈਗੀ ਆ। ਸੁਰਮੇਦਾਨੀ ਬਿਲਕੁਲ ਇਸੇ ਤਰੀਕੇ ਦੀ ਮੇਰੇ ਕੋਲ ਹੈਗੀ ਆ। ਮੈਂ ਹੋ ਸਕਿਆ ਤਾਂ ਤੁਹਾਨੂੰ ਫੋਟੋ ਇਹਦੀ ਨਾਲ ਵਿੱਚ ਵੀਡੀਓ ਦੇ ਪਾ ਦੂੰਗਾ। ਇਹ ਆ ਪਹਿਲੀ ਕਿਤਾਬ। ਹੋ ਸਕਿਆ ਤਾਂ ਇੱਕ ਕਿਤਾਬ ਇੱਥੋਂ ਲੈ ਕੇ ਚੱਲਾਂਗੇ ਬੱਚਿਆਂ ਖਾਤਰ, ਬਹੁਤ ਚੰਗੀ ਕਿਤਾਬ ਆ। ਗੁਰਪ੍ਰੀਤ ਵੀ ਦੇਖਦਾ। ਆਪਾਂ ਫੇਰ ਆ ਗਏ ਹਾਂ ਗੋਲੀਏ ਨੂੰ ਦੇਖਣ, ਅਤੇ ਇਹਦੇ ਜਿਹੜਾ ਦਸਤਾ ਲੱਗਿਆ ਨਾ, ਇਹ ਲੱਗਿਆ ਸੂਰਯਵੰਸ਼ੀ ਹੱਥ ਆ ਇਹਦੇ, ਅਤੇ ਮੇਰੇ ਹੱਥ ਦੇ ਵਿੱਚ ਇਹਦੀ ਪਕੜ ਨਹੀਂ ਆਉਂਦੀ। ਦੇਖੋ ਮੇਰਾ ਹੱਥ ਵੱਡਾ ਇਹਦੇ ਨਾਲ ਥੋੜ੍ਹਾ ਜਿਹਾ, ਪਰ ਸ਼ਸਤਰ ਬਹੁਤ ਜ਼ਿਆਦਾ ਹੌਲਾ ਏ।
ਆਉਂਦੀ ਨਹੀਂ, ਪਿੱਛੇ ਆ ਕੇ ਫੇਰ ਬਣੂਗੀ। ਫੋਟੋ ਨਹੀਂ ਆਉਂਦੀ।
ਇਹਦੇ ਦਸਤੇ ਦੇ ਉੱਪਰ ਸਾਰੀ ਕਢਾਈ ਚਾਂਦੀ ਦੀ ਹੋਈ ਹੈ। ਥੱਲੇ ਸਰਬ ਲੋਹ ਦਾ ਦਸਤਾ ਹੈ ਇਹਦੇ ਤੇ ਉੱਪਰ ਇਹਦੀ ਜਿਹੜੀ ਇਹ ਕਢਾਈ ਹੋਈ ਜਿਹੜੀ ਆਹ ਇਹ ਸਾਰੀ ਚਾਂਦੀ 'ਚ ਹੋਈ ਹੈ। ਇਸ ਕਰਕੇ ਇਹਦੀ ਕੀਮਤ ਜਿਹੜੀ ਆ ਉਹ ਤੇਰਾਂ ਹਜ਼ਾਰ ਆ। ਤੇ ਚਾਂਦੀ ਦਾ ਕੰਮ ਕਢਾਈ ਦਾ ਪਟਿਆਲੇ ਤੋਂ ਕਰਾਇਆ। ਵੀਰ ਦੱਸਦਾ ਸੀ ਕਿ ਪਟਿਆਲੇ ਇੱਕ ਬਜ਼ੁਰਗ ਆ, ਉਹਨੇ ਸਾਰਾ ਕੰਮ ਕਰਕੇ ਦਿੱਤਾ। ਬਹੁਤ ਸੋਹਣਾ ਸ਼ਸਤਰ ਗੋਲੀ ਆ ਇਹ, ਮੈਨੂੰ ਬਹੁਤ ਸੋਹਣਾ ਲੱਗਿਆ। ਪਰ ਆਪਣੇ ਕੋਲੇ ਆਪਦਾ ਸ਼ਸਤਰ ਹੈਗਾ, ਉਹਦੀ ਵੀ ਆਪਾਂ ਵੀਡੀਓ ਦੇ ਵਿੱਚ ਇੱਕ ਫੋਟੋ ਪਾਵਾਂਗੇ। ਬਹੁਤ ਸੋਹਣਾ ਸ਼ਸਤਰ ਆ ਉਹ ਵੀ। ਇਹ ਗੱਲਬਾਤ ਆ ਬਈ ਇਹ ਸ਼ਸਤਰ ਦੀ। ਆਪਾਂ ਹੋਰ ਵੀ ਸ਼ਸਤਰ ਦੇਖਾਂਗੇ, ਇੱਥੇ ਹੋਰ ਵੀ ਬਹੁਤ ਸ਼ਸਤਰ ਪਏ ਆ। ਆਹ ਚੀਜ਼ ਵੀ ਬਹੁਤ ਖੂਬਸੂਰਤ ਹੁੰਦੀ ਆ, ਆਪਦੇ ਕੋਲੇ ਰੱਖਣ ਨੂੰ ਬਹੁਤ ਵਧੀਆ ਸ਼ਸਤਰ ਆ ਇਹ ਵੀ। ਇਹੋ ਜਿਹਾ ਹਥਿਆਰ ਤਾਂ ਬੰਦੇ ਦੇ ਕੋਲੇ ਹੋਣਾ ਚਾਹੀਦਾ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ। ਮੁਸਲਮਾਨਾਂ ਦੇ ਇਤਿਹਾਸ ਦੇ ਵਿੱਚ ਇੱਕ ਹਜ਼ਰਤ ਅਲੀ ਹੋਏ ਨੇ, ਇਹ ਉਹਨਾਂ ਦੀ ਤਲਵਾਰ ਦਾ ਨਮੂਨਾ। ਇਹ ਬੀਬੀ ਫਾਤਮਾ ਜੋ ਕਿ ਹਜ਼ਰਤ ਮੁਹੰਮਦ ਸਾਹਿਬ ਦੀ ਪੁੱਤਰੀ ਸੀ, ਉਹਨਾਂ ਦੇ ਪਤੀ ਸੀ। ਇਹੋ ਜਿਹੀ ਤਲਵਾਰ ਉਹਨਾਂ ਕੋਲੇ ਹੁੰਦੀ ਸੀ, ਇਸ ਤਰੀਕੇ ਦੀ ਤਲਵਾਰ। ਆਪਣੇ ਸਮੇਂ ਦੇ ਹਜ਼ਰਤ ਅਲੀ ਬਹੁਤ ਪ੍ਰਚੰਡ ਯੋਧੇ ਹੋਏ ਆ ਤੇ ਇਸ ਤਲਵਾਰ ਦਾ ਨਾਮ ਹੈ ਜ਼ੁਲਫਿਕਾਰ। ਬਹੁਤ ਮਸ਼ਹੂਰ ਤਲਵਾਰ ਮੰਨੀ ਗਈ ਹੈ ਇਹ। ਹਾਲਾਂਕਿ ਜਿਹੜਾ ਇਸ ਤਲਵਾਰ ਨੂੰ ਦਸਤਾ ਲੱਗਿਆ ਉਹ ਇਸਲਾਮਿਕ ਨਹੀਂ ਹੈ, ਇਹ ਭਾਰਤੀ ਮੂਲ ਦਾ ਦਸਤਾ। ਅਸਲ ਦੇ ਵਿੱਚ ਇਸਲਾਮਿਕ ਦਸਤਿਆਂ ਦੀ ਬਣਤਰ ਅਜਿਹੀ ਬਣਤਰ ਨਹੀਂ ਹੁੰਦੀ ਜਿਸ ਤਰੀਕੇ ਦੀ ਇਹ ਬਣਤਰ ਆ। ਇਸਲਾਮਿਕ ਦਸਤਿਆਂ ਦੇ ਵਿੱਚ ਇੰਨੀ ਕੁ ਚੀਜ਼ ਜਿਹੜੀ ਹੈਗੀ ਆ, ਇੱਥੋਂ ਆਹ ਤਰੀਕੇ ਦੀ ਚੀਜ਼ ਐਂ ਬਣ ਕੇ ਥੱਲੇ ਨੂੰ ਆ ਕੇ ਇੱਧਰ ਨੂੰ ਮੁੜੀ ਹੁੰਦੀ ਹੈ ਤਾਂ ਕਿ ਹੱਥ 'ਚੋਂ ਨਾ ਨਿਕਲੇ। ਤੇ ਇਹ ਆ ਜੀ ਕਮਰ ਕਸੇ ਦੇ ਸ਼ਸਤਰ ਸਾਰੇ, ਖੰਜਰ ਤੇ ਕਟਾਰਾਂ। ਇਹ ਦਮਾਲੇ ਦੀ ਸਜਾਵਟ ਲਈ ਵਰਤਣ ਵਾਲੇ ਸ਼ਸਤਰ, ਚੰਦ ਤੋੜੇ, ਛੋਟੀਆਂ ਕਿਰਪਾਨਾਂ ਤੇ ਹੋਰ ਸਾਜੋ ਸਮਾਨ ਜਿਹੜਾ ਦਮਾਲਿਆਂ ਦੇ ਉੱਪਰ ਨਿਹੰਗ ਸਿੰਘ ਲਾਉਂਦੇ ਆ, ਚਕਰੀਆਂ, ਤੀਰ, ਖੰਡੇ। ਇਹਦੇ ਬਾਰੇ ਦੱਸਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਕਿਉਂਕਿ ਆਪਾਂ ਆਮ ਹੀ ਰਮਾਇਣ ਦੇ ਵਿੱਚ ਦੇਖਦੇ ਰਹੇ ਹਾਂ। ਤੇ ਬਾਈ ਕੋਲੇ ਸਰਬ ਲੋਹ ਦੇ ਬਾਟੇ ਵੀ ਸੀਗੇ, ਚਮਚੇ ਵੀ ਸੀ। ਇਹ ਬਣਿਆ ਜਿਹੜਾ ਬਾਟਾ ਇਹ ਹੱਥੀਂ ਬਣਿਆ ਹੋਇਆ ਹਥੌੜੇ ਨਾਲ ਕੁੱਟ-ਕੁੱਟ ਕੇ ਆਰਨ ਦੇ ਉੱਪਰ। ਇਹ ਗੁਰਪ੍ਰੀਤ ਦੇ ਹੱਥ ਦੇ ਵਿੱਚ ਗਲਾਸ ਆ ਤੇ ਵਿੱਚ ਮਸ਼ੀਨੀ ਵੀ ਹੈਗੇ ਆ, ਮਸ਼ੀਨੀ ਬਣਿਆ ਹੋਇਆ। ਮਸ਼ੀਨੀ ਦੇ ਵਿੱਚ ਥੋੜ੍ਹੀ ਜਿਹੀ ਸਫਾਈ ਜ਼ਿਆਦਾ ਆ ਜਾਂਦੀ ਆ ਤੇ ਹੱਥ ਵਾਲੇ ਥੋੜ੍ਹੀ ਸਫਾਈ ਘੱਟ ਹੁੰਦੀ ਆ। ਬਸ ਇੰਨਾ ਕੁ ਫਰਕ ਆ, ਊਂ ਕੋਈ ਬਹੁਤਾ ਫਰਕ ਨਹੀਂ ਹੈਗਾ।
ਹੁਣ ਤਿੰਨ ਮੁੱਠੇ ਦੇ ਦੇ, ਹੁਣ ਤਿੰਨ ਮੁੱਠੇ ਮਿਕਸ ਦੇ ਇਹ।
ਉਹ ਆਪਣਾ ਐਵੇਂ ਲੱਗਦਾ ਉਹਨਾਂ ਕੀ ਹਲਕਾ ਚਮਚਾ ਦੇਖੀ।
ਥੋੜਾ ਵਾਲਾ ਮੈਂ ਯਾਰ ਤਿੰਨ ਆਹ ਗੱਟੇ ਚ ਪਾ ਦੀ, ਗੱਲ ਸਮਝ।
ਹੂੰ।
ਜਿੰਨੇ ਗੱਟੇ ਚਾਹੀਏ ਪਾ ਦੇ, ਸਮਝ ਲੈ ਮੇਰੀ ਗੱਲ।
ਇਹ ਉਦੋਂ ਵੀ ਹਲਕੇ ਆ ਗਏ।
ਪੰਜਾਹ ਪਿੱਛੇ ਸੇਵਾ।
ਹਲਕਾ ਨਾ, ਆਪਾਂ ਨੂੰ ਐਂ ਲੱਗਦਾ ਵੀ ਸਟੀਲ ਵਾਲਾ ਚਮਚਾ ਵਾਲਾ ਹਲਕਾ ਹੁੰਦਾ, ਪਰ ਨਹੀਂ ਯਾਰ, ਐਡਾ ਭਾਰੀ ਨਹੀਂ ਹੈਗਾ ਇਹ।
ਹਲਕਾ ਹੈ।
ਨਾਲੇ ਹੈ।
ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਪਰ ਨਵੇਂ ਬਲੌਗ ਦੇ ਵਿੱਚ।